ਅਰੇ ਮਾਰ ਚਲ ਕੇ ਡਿੱਗਦੀ ਨਹੀਂ ਮੇਰੇ ਅੰਦਰ ਦੇ ਜਿੰਦੇ ਲਗੇ ਮਾਰ ਗਿਆ ਤੇ ਆਹ ਫੁੱਟਾ ਨਾ ਦਿੱਦੀ ਉਹ ਜਦ ਤੱਕ ਹੋਗਾ ਪੁੱਤਾਂ ਇਹ ਪਚਾਇਲੇ ਕੈਤਾ ਹੋਗਾ ਇਹ 15 20 ਸਾਲੋਂ ਦੇ ਜਿੰਦੇ ਲਗੇ ਆ ਨਾ ਕੱਚਾ ਕੰਮ ਦਾ ਨਾ ਵੇਚਵਾ ਤੁਸੀਂ ਪਰ ਪੰਚਾਇਤ ਨੇ ਧੋਖਾ ਕੀਤਾ ਉਹ ਪੰਚਾਇਤ ਦਾ ਰਹਿਣਾ ਕੱਥ ਨਹੀਂ ਉਜੜ ਜਾਣਾ ਖਾਨਪੁਰ ਸਾਡੇ ਨੇ ਕੀਤਾ ਪੰਚਾਇਤ ਦਾ ਉਜੜ ਜਾਣਾ ਤਾ ਉਹ ਕਿਸੇ ਦੇ ਤਨ ਨਿਆਣਾ ਕਿਸੇ ਦੇ ਚਾਰ ਨਿਆਣਾ ਉਹ ਚੜ ਜਾਂਦੇ ਸਾਡਾ ਚ ਉੱਜੜ ਗਿਆ ਨਾ ਜਾੜੇ ਦੇ ਉੱਜੜ ਜਾਣੇ ਤੇ ਸਾਡਾ ਦਰ ਸੀਟ ਟੈਟੂ ਲੱਗਦੀ ਹੈ ਨਾ ਆਂਦੇ ਉੱਜੜ ਜਾਣੇ ਕੋਈ ਗੱਲ ਨਹੀਂ ਕੁਝ ਨਹੀਂ ਹੁੰਦਾ ਲੈ ਲੈ ਸ਼ੀਰਿਆਂ ਦਾ ਨਾਂ ਨਹੀਂ ਕਰਕੇ ਇੱਟਾ ਵੀ ਲੈ ਜਾਓ ਜੇ ਚਟਿਆਂ ਵਾਲੀਆਂ ਹੋਣਗੀਆਂ ਇੱਟਾ ਬੋਲਣਗੀਆਂ ਜੇ ਕਮਾਈ ਦੀ ਹੋਣਗੇ ਇੱਟਾ ਇੱਥੇ ਪਈਆਂ ਰਹਿਣਗੀਆਂ ਬੰਮਾ ਤੇਰੇ ਵਾਲੇ ਇੱਟਾ ਵਾਲਾ ਸ਼ੀਰਾ ਟਾਣਾ ਜੇ ਚਟਿਆਂ ਵਾਲੀਆਂ ਇੱਟਾ ਹੋਣਗੀਆਂ ਬੋਲਣਗੀਆਂ ਜੇ ਹੋਰ ਸਾਡੀ ਕਰਾਈ ਹੋਗੀ ਰਹਿ ਜਾ ਕੀਤਾ ਉਹ ਪੰਚਾਇਤ ਦਾ ਰਹਿਣਾ ਕੱਤ ਨਹੀਂ ਉਜੜ ਜਾਣਾ ਖਾਨਪੁਰ ਸਾਡੇ ਨੇ ਕੀਤਾ ਪੰਚਾਇਤ ਦਾ ਉਜੜ ਜਾਣਾ ਤਾ ਉਹ ਕਿਸੇ ਦੇ ਤਨ ਨੇ ਆਣਾ ਕਿਸੇ ਦੇ ਚਾਰ ਨੇ ਆਣਾ ਉਜੜ ਜਾਣਾ ਤੇ ਸਾਡਾ ਚ ਉਜੜ ਗਿਆ ਨਾ ਤੇ ਸਾਰਿਆਂ ਦੇ ਉਜੜ ਜਾਣੇ ਤੇ ਸਾਡਾ ਦਰ ਸੀ ਟੈਟੂ ਲੱਗਦੀ ਹੈ ਨਾ ਅੰਦੇ ਉਜੜ ਜਾਣਾ ਆਪਵਾ ਕੋਈ ਗੱਲ ਨਹੀਂ ਕੁਝ ਨਹੀਂ ਹੁੰਦਾ ਲੈ ਲੋ ਛੀਰੇ ਵਾਲਾ ਦਾ ਨਾ ਲੈ ਕੇ ਇੱਟਾ ਵੀ ਲੈ ਜਾਓ ਜੇ ਚੁੱਟੇ ਬੰਮਾ ਤੇਰੇ ਵਾਲੇ ਟ੍ਰੇਟ ਵਾਲਾ ਸੀ ਟ੍ਰੇਟ ਵਾਲਾ ਕੀ ਚਿੱਟੀਆਂ ਆਣਗੀਆਂ ਇੱਟਾਂ ਆਉਣਗੀਆਂ ਬੋਧਣਗੀਆਂ ਜੇ ਹੋਰ ਤੁਹਾਡੀ ਕਰਾਈ ਹੋਗੀ ਰਹਿ ਜਾ ਕੇ ਉਹ ਕਹਿੰਦੇ ਨਾਲ ਹੀ ਕਰ ਦਿੱਤਾ ਮਾਰ ਕੇ ਦਿੱਤੀ ਮੇਰੇ ਅੰਦਰ ਦੇ ਜਿੰਦੇ ਲੱਗੇ ਮਾਰ ਕੇ ਕਿਹਾ ਕਿ ਪੁੱਤੋ ਨਾ ਦਿੱਨੀ ਉਹ ਜਦ ਨਾਲ ਧੋਖਾ ਕੀਤਾ 150 ਲੈ ਕੇ ਧੋਖਾ ਇਹ 15 20 ਹਾਲੇ ਦੇ ਦਿੱਤੇ ਲੱਗਿਆ ਨਾ ਬੱਚਾ ਕਾਮਦਾਨਾ ਬੇਸਵਾ ਤੁਸੀਂ ਪਲ ਪੰਚਾਇਤ ਨੇ ਧੋਖਾ ਕੀਤਾ ਪੰਚਾਇਤ ਦਾ ਰਹਿਣਾ ਕੱਤ ਨਹੀਂ ਉੱਜੜ ਜਾਣਾ ਖਾਨਪੁਰ ਸਾਡੇ ਨੇ ਕੀਤਾ ਪੰਚਾਇਤ ਦਾ ਵਿਚਾਰ ਜਾਲਾ ਤਾਂ ਬੂੜਾ ਕਿਸੇ ਦੇ ਤਿੰਨ ਨਿਆਣੇ ਕਿਸੇ ਦੇ ਚਾਰ ਨਿਆਣੇ ਉੱਜੜ ਜਾਂਦੇ ਇਹ ਸਾਡਾ ਜੂੜ ਗਿਆ ਨਾ ਤੇ ਸਾਰੇ ਤੇ ਉੱਜੜ ਜਾਣੇ ਇਹ ਸਾਡਾ ਦਰ ਸੀਟ ਟੈਟੂ ਲੱਗਦੀ ਹੈ ਨਾ ਆਂਦੇ ਉੱਜੜ ਜਾਂਦੇ ਆਪਵਾ ਕੋਈ ਗੱਲ ਨਹੀਂ ਕੁਝ ਨਹੀਂ ਹੁੰਦਾ ਰਹਿਣਾ ਚੀਰੀਆਂ ਦਾ ਨਾ ਨਾ ਕਰਕੇ ਇੱਟਾ ਵੀ ਲੈ ਜਾਓ ਜੇ ਚਟਿਆਂ ਵਾਲੀਆ ਕਮਾਈ ਦੀਆਂ ਡਾਟਾ ਇੱਥੇ ਪਈਆਂ ਰਹਿੰਦੀਆਂ ਬੰਮਾ ਦੇ ਰਿਆਲੇ ਨੀਰੇ ਟਾਣਾ ਸਿਗਰਟਾਂ ਕਿ ਚਿੱਟਿਆਂ ਦਾ ਇੱਟ ਆਉਣ ਗਿਆ ਬੋਲਣ ਗਿਆ ਜੇ ਹੋਰ ਤੁਹਾਡੀ ਕਲਾਈ ਹੋ ਗਈ ਰਹਿ ਜਾ ਇੱਥੇ ਉਹ ਕਹਿਗੇ ਨਾਲ ਜੜਤੀ ਮਾਰ ਕੇ ਬੈਠ ਕੇ ਦਿੱਨੀ ਨਹੀਂ ਮੇਰੇ ਅੱਗੇ ਜਿੰਦੇ ਲੱਗੇ ਮਾਰ ਕੇ ਤੇ ਆਹ ਫੁੱਟਾ ਨਾ ਦਿੱਨੀ ਉਹ ਜਦ ਤੱਕ ਹੋਊਗਾ ਫੁੱਟਾ ਉਹ ਪੰਜਾਬ ਨੇ ਕੈਦਾ ਤੋਗਾ ਇਹ 15 20 ਸਾਲੋਂ ਦੇ ਜਿੰਦੇ ਲੱਗੇ ਆ ਨਾ ਕੱਚਾ ਕੰਮ ਦਾ ਨਾ ਵੇਚਵਾ ਤੁਸੀਂ ਪਰ ਪੰਚਾਇਤ ਨੇ ਧੋਖਾ ਕੀਤਾ ਆਦੋ ਤਾਂ ਰਹਿਣਾ ਕੱਤ ਨਹੀਂ ਉੱਜੜ ਜਾਣਾ ਖਾਨਪੁਰ ਸਾਡੇ ਨੇ ਕੀਤਾ ਪੰਚਾਇਤ ਦਾ ਵਿਚਾਰ ਵਾਲਾ ਤਾਂ ਬੂੜਾ ਕਿਸੇ ਦੇ ਤਿੰਨ ਨਿਆਣੇ ਕਿਸੇ ਦੇ ਚਾਰ ਨਿਆਣੇ ਉੱਜੜ ਜਾਂਦੇ ਇਹ ਸਾਡਾ ਜੂੜ ਗਿਆ ਨਾ ਤੇ ਸਾਰੇ ਤੇ ਉੱਜੜ ਜਾਣੇ ਇਹ ਸਾਡਾ ਦਰ ਸੀਟ ਟੈਟੂ ਲੱਗਦੀ ਹੈ ਨਾ ਆਂਦੇ ਉੱਜੜ ਜਾਂਦੇ ਆਪਵਾ ਕੋਈ ਗੱਲ ਨਹੀਂ ਕੁਝ ਨਹੀਂ ਹੁੰਦਾ ਲੈ ਲੈ ਚੀਰੀਆਂ ਦਾ ਨਾ ਨਾ ਕਰਕੇ ਇੱਟਾ ਵੀ ਲੈ ਜਾਓ ਜਾਂ ਚਟਿਆਂ ਵਾਲੀ ਹੋਣ ਕਮਾਈ ਦੀਆਂ ਡਾਟਾ ਇੱਥੇ ਪਈਆਂ ਰਹਿਣਗੀਆਂ ਬੰਮਾ ਤੇਰੇ ਵਾਲੇ ਟ੍ਰੇਟ ਆਣਾਂਗੇ ਟ੍ਰੇਟ ਆਣਾ ਇਹ ਚਿੱਟਿਆਂ ਦੇ ਇੱਟ ਆਉਣਗੀਆਂ ਬੋਧਣ ਦੀਆਂ ਜੇ ਹੋਰ ਕਾਢੇ ਕਰਾਈ ਹੋਗੀ ਰਿਸ਼ਤਾ